ਸੋ ਤਸਵੀਰਾਂ ਵਿੱਚ ਜਿਸ ਕਿਸਾਨ ਨੂੰ ਤੁਸੀਂ ਦੇਖ ਰਹੇ ਹੋ, ਇਹ ਕਿਸਾਨ ਆਪਣੀ ਕੁਲਾੜੀ ਉੱਤੇ ਆਰਗੈਨਿਕ ਤਰੀਕੇ ਦੇ ਨਾਲ ਬਿਨਾਂ ਕਿਸੇ ਕੈਮੀਕਲ ਤੋਂ desi khand, ਜਿਹਨੂੰ brown sugar ਵੀ ਕਹਿੰਦੇ ਆ, ਉਹ ਤਿਆਰ ਕਰਦੇ ਆ। ਵੱਡੀ ਇਹ ਵੀ ਗੱਲ ਹੈ ਕਿ ਜਿਵੇਂ ਅਸੀਂ ਆਮ ਜਿਹੜੀ ਘਰੇਲੂ ਖੰਡ ਜਾਂ ਬਾਜ਼ਾਰਾਂ ਚੋਂ ਚਿੱਟੀ ਖੰਡ ਖਰੀਦਦੇ ਹਾਂ, ਜਦੋਂ ਪੀਂਦੇ ਹਾਂ ਤਾਂ ਉਹਦੇ ਨਾਲ ਸਾਨੂੰ sugar ਹੋ ਜਾਂਦੀ ਹੈ, ਪਰ ਇਸ ਖੰਡ ਦੀ ਬਣਾਈ ਹੋਈ ਚਾਹ ਜਿਹੜੀ ਹੈ ਜਦੋਂ ਪੀਵਾਂਗੇ ਤੇ ਤੁਹਾਨੂੰ sugar ਵਰਗੀ ਬਿਮਾਰੀ ਵੀ ਨਹੀਂ ਲੱਗੂਗੀ।
ਇਹ ਪਿਓਰ desi khand ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ। ਜਿਹੜਾ ਉਹਦੇ ਚੋਂ ਸੀਰਾ ਨਿਕਲਦਾ, ਜੇ ਉਹ ਸੀਰੇ ਨੂੰ ਤੁਸੀਂ ਦੋ ਚਮਚੇ ਡੇਲੀ ਪੀਵੋ ਤੇ ਤੁਹਾਨੂੰ ਕੈਂਸਰ ਨਹੀਂ ਹੋਊਗਾ। ਤੁਸੀਂ ਨਹੀਂ ਤਾਂ ਗੂਗਲ ਤੇ ਸਰਚ ਕਰ ਲਓ।
ਆਪਾਂ ਗੱਲਾਂ ਘੱਟ ਕਰੀਏ ਤਾਂ ਆਪਾਂ ਦਿਖਾ ਲਈਏ ਤੇ ਕਿਵੇਂ ਤਿਆਰ ਹੁੰਦੀ ਆ, ਸਾਰਾ ਇਹ ਲੋਕਾਂ ਨੂੰ ਦਿਖਾਲਦੇ ਆ।
ਦੇਖੋ, ਉਧਰੋਂ ਰਾਬ ਪਾ ਕੇ ਇਹਨਾਂ ਦੇ ਸਲਾਈਜ਼ਾਂ 'ਚ ਪਾ ਦਈਦੀ ਆ। ਚਾਰ ਦਿਨ ਪਹਿਲਾਂ ਪਾਈ ਸੀ ਆਪਾਂ ਰਾਬ, ਰਾਬ ਦੇ ਵਿੱਚੋਂ ਇਹਨੂੰ ਫਿਰ ਇਦਾਂ ਚਲਾਉਣਾ। ਇਹਨੇ ਹੁਣ ਜਿਹੜਾ ਉਹਦੇ ਵਿੱਚੋਂ ਜਿਹੜੀ ਮਤਲਬ ਖੰਡ ਜਿਹੜੀ ਆ, ਇਹ ਤਰਲ ਹੋ ਗਿਆ ਗਾੜਾ, ਤੇ ਹੁਣ ਇਹਦੇ ਵਿੱਚੋਂ ਆ ਖੰਡ ਚਮਕ ਰਹੀ ਆ। ਇਹਨੂੰ ਇੱਧਰ ਮਸ਼ੀਨ ਦੇ ਵਿੱਚ ਪਾ ਕੇ ਸਾਫ਼ ਕਰਨਾ। ਉਹ ਦੇਖੋ ਮਸ਼ੀਨ ਦੇ ਵਿੱਚ ਆ। ਇਹਨੂੰ ਦੋ ਦੋ ਪਾਣੀ ਮਾਰਨੇ ਆ, ਇਹ ਥੋੜੀ ਚਿੱਟੀ ਹੋ ਜਾਂਦੀ। ਜੇ ਇੱਕ ਪਾਣੀ ਮਾਰੀਏ ਤਾਂ ਜ਼ਿਆਦਾ ਬਰਾਊਨ ਰੰਗ ਦੀ ਹੋ ਜਾਂਦੀ ਆ, ਪਰ ਸਾਡਾ ਅੱਧਾ ਕਿਲੋ ਖੰਡ ਘਟ ਜਾਂਦੀ ਆ, ਪਰ ਅਸੀਂ ਇਹਨੂੰ ਥੋੜੀ ਜਿਹੀ ਚਿੱਟੀ ਕਰ ਦਿੰਦੇ ਆ। ਇਹਦੇ ਚੋਂ ਆਹ ਸੀਰਾ ਨਿਕਲ ਰਿਹਾ।
ਅੱਛਾ, ਇਹ ਜੋ ਨਿਕਲ ਰਿਹਾ ਸੀਰਾ ਆ,
ਸੀਰਾ, ਇਸ ਸੀਰੇ ਨੂੰ ਜੇ ਆਪਾਂ ਦੋ ਚਮਚੇ ਰੋਜ਼ ਪੀਂਦੇ ਆ ਤਾਂ ਕੈਂਸਰ ਨਹੀਂ ਹੁੰਦੀ।
ਅੱਛਾ, ਮਤਲਬ ਖੰਡ ਦੇ ਨਾਲ ਨਾਲ ਜਿਹੜਾ ਉਹਦੇ ਵਿੱਚੋਂ ਆ ਤੱਤ ਨਿਕਲ ਰਿਹਾ ਸੀਰਾ ਆ,
ਇਹ ਹਾਂ, ਇਹ ਇਹ ਮਤਲਬ ਜਿਹੜਾ ਸੀਰਾ ਆ ਕਾਲੇ ਰੰਗ ਦਾ ਹੁੰਦਾ ਤੇ ਖੰਡ ਸਾਫ਼ ਹੋ ਜਾਣੀ ਆ।
ਖੰਡ ਸਾਫ਼ ਹੋ ਜਾਣੀ ਹੈ ਇਹ।
ਫਿਰ ਇਹ ਆਹ ਚੀਜ਼ ਬਣ ਜਾਣੀ ਹੈ। ਇੱਧਰ ਦੇਖੋ ਬੈਕ ਸਾਈਡ ਤੇ ਆਹ ਆਹ ਬਣ ਜਾਣੀ ਆ।
ਓਕੇ, ਤੇ ਤੁਸੀਂ ਦੇਖ ਸਕਦੇ ਵੀ ਆਹ ਫਿਰ ਜਿਹੜੀ ਆ ਇਹ brown sugar ਜਾਂ ਜਿਹਨੂੰ ਕਹਿੰਦੇ desi khand.
ਆਹ ਦੇਖਣ ਕੱਢਣ ਲੱਗਿਆ ਖੰਡ, ਉਹ ਥੱਲੇ ਡਿੱਗਦੀ ਆ।
ਤਾਂ ਸਭ ਜਿਹੜੀ ਆ desi khand ਆਪਾਂ ਤੇ ਜਿਹੜਾ ਚਿੱਟੀ ਖੰਡ ਆ ਮਾਰਕੀਟ 'ਚੋਂ ਮਿਲਦੀ ਆ, ਉਹਦੇ ਤੇ ਗੱਲ ਕਰੀਏ ਤੇ ਕਿੰਨਾ ਕੁ ਡਿਫਰੈਂਸ ਆ?
ਦੇਖੋ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਇਹ ਸ਼ੁੱਧ ਹੈ। ਉਹਦੇ ਵਿੱਚ ਤਾਂ ਬਹੁਤ ਚੀਜ਼ਾਂ ਪੈਂਦੀਆਂ, ਉਹ ਸਾਡੀ ਸਿਹਤ ਲਈ ਨੁਕਸਾਨ ਆ। ਲੋਕਾਂ ਨੂੰ ਜਿਹੜੀ sugar ਦੇ ਵੀ ਸਮੱਸਿਆ, ਇਹ ਨਾ ਇਹ ਖਾਣ ਨਾਲ sugar ਨਹੀਂ ਹੋਊਗੀ।
ਜੇ ਕਿਸੇ ਨੇ ਇਹਨੂੰ ਪੰਜਾਬ ਤੋਂ ਇਲਾਵਾ ਹੋਰ ਕਿਤੇ ਜਾਂ ਵਿਦੇਸ਼ਾਂ ਵਿੱਚ ਮੰਗਾਉਣਾ ਹੋਵੇ, ਉਹਦਾ ਕੋਈ ਅਰੇਂਜਮੈਂਟ ਹੈ? ਕੋਈ ਬੰਦਾ
ਅਸੀਂ ਜਿਹੜਾ ਤਾਂ ਬਾਹਰਲੀਆਂ ਕੰਟਰੀ ਉਹਨਾਂ ਨੂੰ ਤਾਂ ਕੋਰੀਅਰ ਕਰਨਾ ਪੈਂਦਾ, ਤੇ ਜਿਹੜਾ ਇੱਥੇ ਪੰਜਾਬ 'ਚ ਆ ਜਾਂ ਆਪਣੇ ਹਿੰਦੁਸਤਾਨ 'ਚ ਆ, ਉਹਨਾਂ ਨੂੰ ਅਸੀਂ ਟਰਾਂਸਪੋਰਟਰਾਂ ਭੇਜਦੇ ਹਾਂ।
ਕੁਲਾੜੀ ਤੇ ਆਉਣਾ ਹੋਵੇ, ਕੀ ਪਤਾ ਆ, ਕੀ ਕੰਟੈਕਟ ਨੰਬਰ ਹੈ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਫੋਨ ਤੇ?
ਸੰਪਰਕ ਆ ਸਾਡਾ, ਦੇਖੋ ਟੈਲੀਫੋਨ ਨੰਬਰ ਲਿਖਿਓ ਆ, ਅਠਾਨਵੇਂ ਇੱਕ ਸੌ ਇਕਤਾਲੀ ਉਣਾਸੀ ਦੋ ਸੌ ਇੱਕੀ, ਇੱਕ ਅਠਾਨਵੇਂ ਇੱਕ ਸੰਤਾਲੀ ਉਣਾਸੀ ਦੋ ਇੱਕੀ। ਤਾਂ ਆ chajj punjabi velna, ਜੇ ਕਿਸੇ ਨੇ ਲੋਕੇਸ਼ਨ ਭਰਨੀ ਆ, chajj punjabi velna ਲੋਕੇਸ਼ਨ ਭਰ ਕੇ ਵੀ ਇੱਥੇ ਆ ਸਕਦਾ।
ਮੇਰੇ ਨਾਲ ਨੇ ਸਰਦਾਰ ਚਰਨਜੀਤ ਸਿੰਘ chajj, ਜਿਹੜੇ ਕਿ ਜਿਵੇਂ ਜਿਵੇਂ ਗੱਲ ਕੀਤੀ ਹੈ ਕਿ ਉਹ ਕਿਸਾਨ ਹੈ ਜਿਹਨੇ ਇੱਕ ਲੜੀ ਤੋਰੀ ਹੈ ਕਿ ਕਿਸਾਨੀ ਘਾਟੇ ਦਾ ਸੌਦਾ ਨਹੀਂ, ਕਿਸਾਨੀ ਜੇ ਕੀਤੀ ਜਾਵੇ ਤਾਂ ਲਾਹੇਵੰਦੀ ਹੈ। ਸੋ ਸਾਡੇ ਨਾਲ ਕਿਸਾਨ ਚਰਨਜੀਤ chajj ਸਾਹਿਬ, chajj ਸਾਹਿਬ ਸਭ ਤੋਂ ਪਹਿਲਾਂ ਸਾਡੇ ਚੈਨਲ 'ਤੇ ਨਿੱਘੀ ਜੀ ਆਇਆਂ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬੜੀ ਚਰਚਾ chajj ਸਾਹਿਬ, ਬੜੀ ਚਰਚਾ ਚੱਲਦੀ ਹੈ chajj ਸਾਹਿਬ ਦਾ ਵੇਲਣਾ, chajj ਸਾਹਿਬ ਦੀ ਕੁਲਾੜੀ। ਅੱਗੇ ਤੇ ਗੁੜ ਦੀ ਆਪਾਂ ਗੱਲ ਕਰਦੇ ਸੀ, ਇਸ ਵਾਰ ਕਿਹੜੀ ਨਵੀਂ ਚੀਜ਼ ਲਿਆਂਦੀ ਜਿਵੇਂ ਕੋਈ ਜਿਹੜੀ ਲੋਕਾਂ ਦੇ ਲਾਹੇਵੰਦ ਹੋਵੇ, ਫਾਇਦੇਮੰਦ ਹੋਵੇ ਔਰ ਲੋਕਾਂ ਨੂੰ ਨੁਕਸਾਨ ਨਾ ਕਰੇ, ਤੁਹਾਡੇ ਵੀ ਚਾਰ ਪੈਸੇ ਬਣਨ, ਕਿਹੜੀ ਚੀਜ਼ ਹੈ?
ਅਸੀਂ ਜਿਹੜੀ desi khand ਪਹਿਲਾਂ ਆਮ ਤਰੀਕੇ ਨਾਲ ਬਣਾਉਂਦੇ ਸੀ, brown sugar ਵੀ ਉਹਨੂੰ ਕਹਿ ਦਿੰਦੇ ਆ ਬਾਹਰਲੀ ਕੰਟਰੀਆਂ 'ਚ, ਉਹਨੂੰ ਅਸੀਂ ਜਿਵੇਂ ਅੱਜ ਤੋਂ ਵੀਹ ਵੀਹ ਪੱਚੀ ਤੀਹ ਸਾਲ ਪਹਿਲਾਂ ਜਿਹੜੇ ਕੋਈ ਪਚਵੰਜਾ ਸੱਠ ਸਾਲ ਦੀ ਉਮਰ ਦੇ ਆ, ਉਹਨਾਂ ਨੂੰ ਤਾਂ ਇਸ ਗੱਲ ਦਾ ਪੱਕਾ ਪਤਾ ਆ, ਜਾਂ ਕੋਈ ਥੋੜ੍ਹੇ ਛੋਟੇ ਨੂੰ ਜਿਨ੍ਹਾਂ ਦੇ ਘਰ 'ਚ ਕਿਤੇ ਕੱਢੀ ਹੋਊਗੀ, desi khand ਕੱਢਦੇ ਹੁੰਦੇ ਸੀ ਪਿਓਰ। ਤੇ ਅੱਜ ਅਸੀਂ ਉਹ ਤਿੰਨ ਸਾਲ ਪਹਿਲਾਂ ਅਸੀਂ ਮਸ਼ੀਨ ਲਿਆਂਦੀ ਸੀ, ਦੋ ਸਾਲ ਸਾਡੇ ਕੋਲ ਬਹੁਤੀ ਖੰਡ ਪੂਰੀ ਨਹੀਂ ਹੋਈ ਕਿਉਂ ਸਾਡਾ ਗੁੜ ਨਹੀਂ ਸੀ ਪੂਰਾ ਹੁੰਦਾ, ਖੰਡ ਵੀ ਸਾਡੇ ਕੋਲ ਪੂਰੀ ਨਹੀਂ ਸੀ ਹੁੰਦੀ। ਇਸ ਸਾਲ ਅਸੀਂ ਇਹਨੂੰ ਪ੍ਰੋਜੈਕਟ ਨੂੰ ਵੱਡਾ ਕੀਤਾ ਤੇ ਇਹਨੂੰ ਵੱਡਾ ਕਰਨ ਦੇ ਨਾਲ ਅਸੀਂ ਐਤਕੀ ਇਸ ਵਾਰੀ ਜਿਹੜੀ ਖੰਡ ਸ਼ੁਰੂ ਕਰ ਦਿੱਤੀ ਆ, ਲੋਕਾਂ ਨੂੰ ਖੰਡ ਦੀ ਜਿਹੜੀ ਡਿਮਾਂਡ ਉਹ ਪੂਰੀ ਕਰਾਂਗੇ। ਇਹ ਪਿਓਰ desi khand ਆ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ। ਅਸੀਂ ਜਿਹੜੀ ਖੰਡ ਹੈ ਇੱਕ ਸੌ ਦਸ ਰੁਪਏ ਨੂੰ ਕਿਲੋ ਦੇ ਰਹੇ ਹਾਂ, ਜਦ ਕਿ ਜਿਹੜੀ ਸ਼ੱਕਰ ਆ ਆਮ ਵੇਲਣਿਆਂ 'ਤੇ ਤੁਹਾਨੂੰ ਇੱਕ ਸੌ ਵੀਹ ਰੁਪਏ ਤੋਂ ਘੱਟ ਨਹੀਂ ਮਿਲੂਗੀ। ਪਰ ਇਹ ਬੜੀ ਸ਼ੁੱਧ ਆ, ਇਹ ਕੁਆਂਟਲ ਦੇ ਵਿੱਚੋਂ ਪੰਜ ਸਾਢੇ ਪੰਜ ਕਿਲੋ ਨਿਕਲਦੀ ਆ ਤੇ ਬਾਕੀ ਸੀਰਾ ਨਿਕਲ ਜਾਂਦਾ। ਜਿਹੜਾ ਉਹਦੇ ਚੋਂ ਸੀਰਾ ਨਿਕਲਦਾ, ਜੇ ਉਹ ਸੀਰੇ ਨੂੰ ਤੁਸੀਂ ਦੋ ਚਮਚੇ ਡੇਲੀ ਪੀਵੋ ਤੇ ਤੁਹਾਨੂੰ ਕੈਂਸਰ ਨਹੀਂ ਹੋਊਗਾ। ਤੁਸੀਂ ਨਹੀਂ ਤਾਂ ਗੂਗਲ 'ਤੇ ਸਰਚ ਕਰ ਲਓ। ਡਾਕਟਰ ਅਕਬਾਲਜੀਤ ਸਿੰਘ ਜੀ, ਇਕਬਾਲ ਸਿੰਘ ਬੀਸੜੇ ਪਿੰਡ ਦਾ ਆ, ਬਰਾਮ ਉਹਦੀ ਦੁਕਾਨ ਹੈਗੀ ਆ। ਉਸ ਡਾਕਟਰ ਉਹਦਾ ਕੋਈ ਬਾਬਾ ਪਤਾ ਨਹੀਂ ਕੌਣ, ਉਹਦੇ ਕੋਈ ਹੱਥ 'ਤੇ ਪੇਪਰ ਲੱਗਾ, ਖੋਜ ਕੀਤੀ ਉਹਨੇ, ਉਹ ਤੋਂ ਦੱਸਿਆ ਉਹਨੂੰ, ਫਿਰ ਆਪਣੇ ਗੂਗਲ 'ਤੇ ਸਰਚ ਕਰਕੇ ਉਹਨੇ ਮੈਨੂੰ ਦੱਸਿਆ ਸੀ। ਤਾਂ ਜਿਹੜੀ ਇਹ desi khand ਆ, ਇਹ ਵੀ ਤੁਹਾਨੂੰ ਕੈਂਸਰ ਤੋਂ ਬਚਾਉਂਦੀ ਆ।
chajj ਸਾਹਿਬ, ਜਿਹੜੀ desi khand ਹੈ ਇਹਨੂੰ brown sugar ਵੀ ਕਹਿੰਦੇ ਨੇ, ਇਹ ਸੇਮ ਚੀਜ਼ ਹੈ
ਇਹਦਾ ਰੰਗ ਮਤਲਬ ਉਹੀ ਗਾ, ਇਹਦਾ ਰੰਗ ਜਿੱਦਾਂ ਇੰਗਲਿਸ਼ ਵਿੱਚ ਬਰਾਊਨ ਕਹਿੰਦੇ ਆ, ਬਰਾਊਨ ਰੰਗ ਦੀ ਹੁੰਦੀ ਆ ਥੋੜ੍ਹੀ ਜਿਹੀ, ਪਰ ਉਹ ਤੋਂ ਬਾਅਦ ਇਹ ਮਤਲਬ ਖੰਡ ਆ, ਖੰਡ ਨੂੰ sugar ਕਹਿੰਦੇ ਆ, ਉਹ ਇਸ ਕਰਕੇ brown sugar ਕਹਿੰਦੇ ਆ, ਹੈਗੀ desi khand.
ਤੇ ਫਿਰ ਆਪਾਂ ਗੱਲਾਂ ਘੱਟ ਕਰੀਏ ਤਾਂ ਆਪਾਂ ਦਿਖਾ ਲਈਏ ਤੇ ਕਿਵੇਂ ਤਿਆਰ ਹੁੰਦੀ ਆ। ਤੇ chajj ਸਾਹਿਬ, ਆਪਾਂ ਹੁਣ ਚੱਲੇ ਆ brown sugar, ਜੇ ਤੁਸੀਂ ਕਹਿੰਦੇ desi khand ਜਿਹੜੀ ਆ, ਪਰ ਆ ਮੈਂ ਦੇਖ ਰਿਹਾ ਲੋਕਾਂ ਦੇ ਅਸੀਂ ਆਮ ਵੇਲਣਿਆਂ ਤੇ ਦੇਖਦੇ ਹਾਂ ਵੀ ਛੋਟੇ ਛੋਟੇ ਉਹਨਾਂ ਨੇ ਵੇਲਣੇ ਰੱਖੇ ਹੋਆ, ਕੁਲਾੜੀਆਂ ਛੋਟੀ ਛੋਟੀਆਂ, ਗੰਨਾ ਚੱਕਣ ਨੂੰ ਲੇਬਰ ਰੱਖੇ, ਪਰ ਮੈਂ ਦੇਖਿਆ ਤੁਹਾਡੇ ਕੋਲ ਮਸ਼ੀਨ ਵੀ ਆ ਜਿਹੜੀ ਗੰਨਾ ਚੱਕਦੀ ਆ। ਇਹ ਚੀਜ਼ਾਂ ਕੀ ਚੀਜ਼ ਹੈ, ਕਿੱਥੋਂ ਲੈ ਕੇ ਆਓ, ਕਿ ਕਿੱਦਾਂ ਮਤਲਬ ਤੁਹਾਡੇ ਮਨ ਚ ਆਈ ਵੀ ਮੈਂ ਨਵੀਂ ਚੀਜ਼ ਲੈ ਕੇ ਆਵਾਂ?
ਦੇਖੋ, ਪ੍ਰੋਡਕਸ਼ਨ ਦੇ ਹਿਸਾਬ ਨਾਲ ਆ। ਹੁਣ ਜੇ ਜੇ ਅਸੀਂ ਪੱਚੀ ਤੀਹ ਕੁਇੰਟਲ ਗੰਨਾ ਪੀੜਾਂਗੇ ਤਾਂ ਹੱਥੀਂ ਲਾ ਲਵਾਂਗੇ। ਜੇ ਹੁਣ ਡੇਲੀ ਅਸੀਂ ਸੌ ਸਵਾ ਸੌ ਕੁਇੰਟਲ ਪੀੜਨਾ ਤੇ ਲੇਬਰ ਨੂੰ ਵੀ ਲਾਉਣਾ ਔਖਾ ਆ, ਤੇ ਅਸੀਂ ਇਹਦੇ ਨਾਲ ਲਾ ਲਈ ਦਾ ਕੰਮ ਥੋੜ੍ਹਾ ਲੇਬਰ ਦਾ ਘੱਟ ਕੀਤਾ। ਜਿਵੇਂ ਬਾਲਣ ਵੀ ਇਹਦੇ ਨਾਲ ਚੁੱਕਦੇ ਕਈ, ਮਤਲਬ ਅਸੀਂ ਲੇਬਰ ਦਾ ਘਟਾਇਆ।
ਅੱਛਾ, ਇੱਕ ਹੋਰ ਆ, ਮੈਂ ਆਹ ਤਸਵੀਰਾਂ ਵੀ ਦੇਖ ਰਿਹਾ ਆ ਕਿ ਆਮ ਮੈਂ ਬਹੁਤ ਸਾਰੇ ਬਿਲਡਿੰਗਾਂ ਤੇ ਰੋਡਾਂ ਤੇ ਲੱਗੇ ਹੋਏ ਆ ਜਾਂ ਪਿੰਡਾਂ ਸ਼ਹਿਰਾਂ ਦੇ ਤੱਕ ਦੇਖ ਰਿਹਾ ਕਿ ਖੁੱਲੇ ਹੁੰਦੇ ਆ, ਆ ਜਾਲੀ ਲਾਈ ਹੈ, ਕੀ ਵਜ੍ਹਾ ਕੀ ਹੈ ਜਾਲੀ ਲਾਉਣ ਦਾ? ਕਵਰਡ ਕੀਤਾ ਹੋਇਆ ਆ।
ਇਹਦੇ ਨਾਲ ਇਵੇਂ ਦੇਖੋ, ਇੱਕ ਤਾਂ ਮੱਖੀ ਮੱਛਰ ਨਹੀਂ ਆਉਂਦਾ ਹੈ, ਇੱਕ ਇਹਦੇ ਵਿੱਚ ਜਾਣੀ ਰਾਤ ਨੂੰ ਇਹ ਨਹੀਂ ਵੀ ਓਪਨ ਕੜਾਹੇ ਪਏ ਆ, ਉੱਥੇ ਕੁੱਤੇ ਚੱਟੀ ਜਾਣ, ਤੇ ਕੁੱਤੇ ਚੱਟਣ ਦਾ ਮਗਰੋਂ ਸਵੇਰੇ ਉਹ ਆਪਾਂ ਕਿੰਨੇ ਕੁ ਧੋ ਲੈਣੇ ਆ। ਜੇ ਆਪਾਂ ਘਰ ਦੇ ਵਿੱਚ ਕਿਸੇ ਬਰਤਨ ਨੂੰ ਕੁੱਤਾ ਮੂੰਹ ਲਾ ਦੇਵੇ ਤਾਂ ਆਪਾਂ ਕਹਿ ਦਈਏ ਸੱਟ ਦਿਓ।
ਅੱਛਾ,
ਜੇ ਕਿਤੇ ਵੱਡੇ ਬਰਤਨ ਨੂੰ ਲਾ ਦੇਵੇ ਤਾਂ ਆਪਾਂ ਉਹਨੂੰ ਮਾਂਜ ਮਾਂਜ ਕੇ ਉਹਦਾ ਅੱਧਾ ਬਰਤਨ ਨੂੰ ਘਸਾ ਦਈਦਾ, ਫੇਰ ਵੀ ਕਿਤੇ ਤਸੱਲੀ ਹੁੰਦੀ ਨਹੀਂ ਵੀ ਇਹਨੂੰ ਕੁੱਤੇ ਨੇ ਮੂੰਹ ਲਾਇਆ ਆ। ਇਹਨਾਂ ਕੜਾਹਿਆਂ ਨੂੰ ਕਿੰਨੇ ਧੋ ਲੈਣਾ ਐਡਾ।
ਬਿਲਕੁਲ। ਸੋ ਅਸੀਂ ਹੁਣ ਅੰਦਰ ਆ ਗਏ ਆ। ਜਿਵੇਂ ਝਾਜ ਸਾਹਿਬ ਨੇ ਦੱਸਿਆ ਕਿ ਜਿਹੜੀ ਜਾਲੀ ਲੱਗੀ ਆ, ਕਿਉਂਕਿ ਅਸੀਂ ਵੀ ਬਹੁਤ ਸਾਰੀਆਂ ਜਾ ਕੇ ਬੇਲਣਿਆਂ ਤੇ ਜਾਂ ਘੁਲਾੜੀਆਂ ਤੇ ਜਾ ਕੇ ਦੇਖੀਦਾ ਕਿ ਖੁੱਲੇ ਆ, ਸ਼ਾਮ ਹੁੰਦੀ ਜਾਂ ਸਵੇਰ ਹੁੰਦੀ ਆ, ਜਿਹੜੇ ਕੜਾਹੇ ਆ ਇਹਨਾਂ ਦੇ ਵਿੱਚ ਜਿਹੜੇ ਜਾਨਵਰ ਆ ਮੂੰਹ ਮਾਰਦੇ ਆ, ਇਹਨਾਂ ਨੂੰ ਧੋਣਾ ਵੀ ਬੜਾ ਔਖਾ ਆ। ਸਫਾਈ ਦੀ ਗੱਲ ਕਰੀਏ ਤਾਂ ਮੱਖੀਆਂ, ਮੱਛਰ, ਕੀੜੇ ਮਕੌੜੇ ਬਹੁਤ ਹੁੰਦੇ ਆ, ਤੇ ਜਿਹੜਾ ਅਸੀਂ ਕਹਿ ਦਿੰਦੇ ਹਾਂ ਸ਼ੁੱਧ ਹੁੰਦੇ ਆ ਉਹ ਵੇਲਣਿਆਂ ਤੇ, ਉਹ ਸ਼ੁੱਧ ਜਿਹੜਾ ਨਹੀਂ ਹੁੰਦਾ ਕਿਉਂਕਿ ਗੰਦ ਬਹੁਤ ਹੁੰਦਾ ਆ। ਸ਼ੁੱਧ ਤਦੇ ਹੁੰਦਾ ਜੇ ਉਹਦੀ ਸਾਫ਼ ਸਫਾਈ ਹੋਵੇ। ਸੋ ਝਾਜ ਸਾਹਿਬ ਨੇ ਦੱਸਿਆ ਕਿ ਇਹਦਾ ਵਜ੍ਹਾ ਇਹੀ ਰਹੀ ਆ। ਸੋ ਝਾਜ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿੱਦਾਂ ਤੁਸੀਂ ਗੰਨੇ ਦੀ ਤਾਪਮਾਨ ਲੈਂਦੇ ਹੋ, ਕਿੱਦਾਂ ਗੁੜ ਜਿਹੜਾ ਤਿਆਰ ਕਰਦੇ ਹੋ, ਕੀ ਟੈਂਪਰੇਚਰ ਰੱਖਦੇ ਹੋ, ਕੀ ਕੀ ਇਹਦੇ ਵਿੱਚ ਤੁਸੀਂ ਧਿਆਨ ਰੱਖਦੇ ਹੋ ਵੀ ਜਿਹੜਾ ਗੰਨਾ ਹੁਣ ਕਿੰਨਾ ਪਰਸੈਂਟ ਤਿਆਰ ਹੋ ਗਿਆ ਤੇ ਗੁੜ ਜਿਹੜਾ ਵਧੀਆ ਨਿਕਲ ਜਾਏ।
ਇੱਕ ਸੌ ਚੌਦਾਂ ਤੋਂ ਇੱਕ ਸੌ ਸੋਲਾਂ ਡਿਗਰੀ ਤੇ ਜਦੋਂ ਜਾਂਦਾ ਹੈ ਸਾਡਾ ਇਹ ਗੁੜ ਬਣ ਜਾਂਦਾ।
ਓਕੇ, ਹੂੰ
ਜਦੋਂ ਇੱਕ ਸੌ ਬਾਈ ਤੋਂ ਇੱਕ ਸੌ ਚੌਵੀ ਡਿਗਰੀ ਤੇ ਜਾਂਦਾ ਤਾਂ ਸਾਡੀ ਸ਼ੱਕਰ ਬਣ ਜਾਂਦੀ ਆ।
ਓਕੇ
ਜਦੋਂ ਅਸੀਂ desi khand ਲਈ ਰਾਬ ਪਾਉਂਦੇ ਆ, ਉਹ ਰਾਬ ਜਿਹੜੀ ਆ ਸਾਡੀ ਲਗਭਗ ਸੌ ਡਿਗਰੀ ਦੇ ਬਰਾਬਰ ਹੁੰਦੀ ਆ, ਸੌ ਤੋਂ ਪੰਜ ਦੇ ਵਿੱਚ ਵਿੱਚ, ਫਿਰ ਸਾਡੀ ਉਹ ਰਾਬ ਬਣ ਜਾਂਦੀ ਆ। ਰਾਬ ਨੂੰ ਅਸੀਂ ਉਹ ਮਸ਼ੀਨਾਂ ਲੱਗੀਆਂ ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਪਾਉਂਦੇ ਆ ਤਾਂ ਉਹਨੂੰ ਸਾਫ਼ ਕਰਕੇ desi khand ਬਣਾਉਂਦੇ ਆ।
ਸੋ ਜਿਵੇਂ ਤੁਸੀਂ ਗੁੜ ਗੁੜ ਦੀ ਗੱਲ ਦੱਸੀ ਆ ਵੀ ਗੰਨੇ ਦਾ ਇੰਨਾ ਜਿਹੜਾ ਟੈਂਪਰੇਚਰ ਹੋਣਾ ਚਾਹੀਦਾ, ਜਿਹੜੀ ਰਸ ਜਿਹੜਾ ਉਹਦਾ ਕਿਵੇਂ ਨਾਪਦੇ ਹੋ ਉਹਨੂੰ, ਕਿਵੇਂ ਤੁਹਾਨੂੰ ਪਤਾ ਲੱਗਦਾ ਵੀ ਜਿਹੜਾ ਗੰਨਾ ਬਿਲਕੁਲ ਜਿਹੜਾ ਪਰਫੈਕਟ ਹੈ ਇਹਦਾ ਜਿਹੜੀ ਟੈਂਪਰੇਚਰ?
ਆਹ ਦੇਖੋ, ਇਹਦੇ ਨਾਲ ਆਹ ਲੇਜ਼ਰ ਆ।
ਓਕੇ,
ਆਹ ਦੇਖੋ, ਇਹਨੂੰ ਇੱਦਾਂ ਕੜਾਹੇ 'ਚ ਲਾ ਕੇ, ਜਿਵੇਂ ਉਹ ਬੁਖਾਰ ਨਹੀਂ ਡਾਕਟਰ ਚੈੱਕ ਕਰਦੇ, ਇਸ ਤਰ੍ਹਾਂ ਇਹਦੇ ਤੋਂ ਅਸੀਂ ਟੈਂਪਰੇਚਰ ਚੈੱਕ ਕਰ ਲੈਂਦੇ ਹਾਂ।
ਓਕੇ।
ਤੇ ਹੁਣ ਉੱਦਾਂ ਇਹ ਕਾਰੀਗਰੀ ਬਹੁਤ ਐਡਵਾਂਸ ਹੋਏ ਆ, ਇਹ ਆਪ ਹੀ ਤੱਕ ਬੱਕਰਾਂ ਕੱਢ ਲੈਂਦੇ, ਕਦੇ ਕਦੇ ਆਪਾਂ ਚੈੱਕ ਕਰ ਲਈਦਾ। ਤੇ ਉਹ ਤੋਂ ਬਾਅਦ ਆ ਸਾਡੇ ਕੋਲ ਬ੍ਰਿਕਸ ਮੀਟਰ, ਇਹਦੇ ਉੱਪਰ ਦੋ ਤਿਪਕੇ ਰਸ ਦੇ ਪਾਉਣੇ ਆ। ਇਹਨੂੰ ਇੱਥੋਂ ਬੰਦ ਕਰ ਦੇਣਾ, ਇਹਨੇ ਇੱਥੋਂ ਦੱਸ ਦੇਣਾ ਵੀ ਤੁਹਾਡਾ ਜਿਹੜਾ ਗੰਨਾ ਆ ਉਹ ਪੱਕ ਗਿਆ ਜਾਂ ਇਹ ਕੱਚਾ ਆ। ਅਸੀਂ ਆਪਾਂ ਖੇਤ 'ਚ ਖੜਾ ਗੰਨਾ ਵੀ ਚੈੱਕ ਕਰ ਸਕਦੇ ਹਾਂ ਵੀ ਇਹਦਾ ਗੁੜ ਬਣ ਸਕਦਾ ਜਾਂ ਨਹੀਂ ਬਣ ਸਕਦਾ।
ਤੇ ਆਪਾਂ ਇਹਨੂੰ ਪ੍ਰੈਕਟੀਕਲ ਦੇਖਣਾ ਵੀ ਕਰਕੇ ਦਿਖਾ ਲਾਂਗੇ ਵੀ ਵੀ ਵਾਕਿਆ ਹੀ ਸੱਚੀ। ਲਿਆ ਥੋੜ੍ਹੀ ਰਸ ਲਿਆ।
ਆ ਦੇਖੋ, ਇਹਦੇ ਤੇ ਦੋ ਡਰੋਪ ਪਾ ਲੈਣੇ ਰਸ ਦੇ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਰਸ ਦੀ ਗੁਣਵੱਤਾ ਮਾਪੀ ਜਾਂਦੀ ਆ।
ਹਾਂ, ਇਹਦੇ ਨਾਲ ਜਦੋਂ ਇਹ ਅਠਾਰਾਂ ਤੋਂ ਉੱਪਰ ਚਲ ਗਿਆ ਤੇ ਤੁਹਾਡਾ ਜਿਹੜਾ ਗੁੜ ਬਣ ਜਾਣਾ, ਰਸ ਮਤਲਬ ਗੰਨਾ ਤੁਹਾਡਾ ਪੱਕ ਜਾਣਾ।
ਹੂੰ ਪੱਕ ਗਿਆ, ਮਤਲਬ ਇਹ ਤੋਂ ਪਤਾ ਵੀ ਗੰਨਾ ਤਿਆਰ ਆ।
ਹਾਂ, ਤੇ ਜੇ ਹਾਂ ਜੇ ਇਹ ਕੱਚਾ ਆ ਤੇ ਫਿਰ ਤੁਹਾਨੂੰ ਦੱਸ ਦੇਣਾ ਇਹਨੇ, ਇਹਦੇ ਉੱਪਰ ਅੱਧੀ ਇਹਦੀ ਜਿਹੜੀ ਨੀਲੇ ਰੰਗ ਦੀ ਹੁੰਦੀ ਆ ਅੰਦਰ ਲਾਈਨ ਜੀ, ਉਹਨੇ ਫਿਰ ਚਿੱਟੀ ਹੋ ਜਾਣਾ।
ਹੂੰ ਹੂੰ ਮਤਲਬ ਅਠਾਰਾਂ ਤੋਂ ਪਲੱਸ ਚਲੇ ਜਾਏ ਤਾਂ ਮਤਲਬ ਵੀ ਕਨਫਰਮ ਹੈ ਵੀ ਗੰਨਾ ਤਿਆਰ ਹੈ, ਘੱਟ ਹੈ ਤਾਂ ਮਤਲਬ ਜਿਹੜਾ ਗੰਨਾ ਤੁਹਾਡਾ ਕੱਚਾ ਆ।
ਹਾਂਜੀ ਹਾਂਜੀ ਹਾਂਜੀ, ਫਿਰ ਕੱਚਾ ਆ।
ਇਹ ਲੇਜ਼ਰ ਦੀ ਵੀ ਆਪਾਂ ਗੱਲ ਕੀਤੀ, ਲੇਜ਼ਰ ਆਪਾਂ ਜਿਹੜਾ ਕਿੱਦਾਂ ਯੂਜ਼ ਕਰਦੇ ਆ?
ਦੇਖੋ ਇਹਨੂੰ ਇੱਥੇ ਹੁਣ ਤਾਂ ਪੱਤ ਆਉਣੀ ਆ ਹਜੇ, ਹਜੇ ਤਾਂ ਇਹਦਾ ਟੈਂਪਰੇਚਰ ਘੱਟ ਆ। ਇਹਨੇ ਆਹ ਦੇਖੋ ਉੱਪਰ ਚੱਲਣ ਲੱਗ ਪਿਆ। ਇਹ ਹਜੇ ਕਿਉਂਕਿ ਠੰਡੀ ਆ ਪੱਤ, ਤੇ ਹਜੇ ਇਹਨੇ ਕੱਢ ਕੇ ਜਦੋਂ ਇਹਦਾ ਪੂਰਾ ਟੈਂਪਰੇਚਰ ਉਹ ਤੋਂ ਇਹਦੇ ਨਾਲ ਵੱਧ ਗਿਆ ਤੇ ਉਹ ਵੱਧ ਗਿਆ। ਆਹ ਦੇਖੋ, ਆਹ ਠੰਡੀ ਆ, ਇਹ ਘੱਟ ਜਾਣਾ। ਆਹ ਦੇਖ ਘਟਣ ਲੱਗ ਪਿਆ, ਇਹ ਘਟਣ ਲੱਗ ਪਿਆ।
ਸੋ ਕਹਿਣ ਦਾ ਭਾਵ ਹੈ ਲੇਜ਼ਰ ਥਰੂ ਜਿਹੜਾ ਤੁਸੀਂ ਦੇਖਦੇ ਹੋ, ਇਹ ਜੇ ਘੱਟ ਆ ਜਾਏ ਤਾਂ ਗੰਨਾ ਜਿਹੜਾ ਰਸ ਆ ਉਹ ਕੱਚੀ ਮਤਲਬ ਦੂਜੀ ਆ ਤਿਆਰ ਹੋ ਰਹੀ ਆ ਅੱਗੇ।
ਨਹੀਂ ਨਹੀਂ, ਇਹਨੂੰ ਇਹਨੂੰ ਇੱਕ ਸੌ ਬਾਰਾਂ ਤੋਂ ਚੌਦਾਂ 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 ਸੋਲਾਂ ਤੱਕ, ਚੌਦਾਂ ਤੋਂ ਸੋਲਾਂ ਤੱਕ ਇਹਨੇ ਫਿਰ ਗੁੜ ਬਣਾਉਣਾ, ਹਾਂ ਤਿਆਰ ਹੋ ਜਾਣਾ।
ਓਕੇ, ਤੇ ਜਦੋਂ ਬਿਲਕੁਲ ਰਸ ਐਨ ਤਿਆਰ ਹੋ ਜਾਂਦੀ ਹੈ, ਇੱਕ ਸੌ ਸੋਲਾਂ ਤੱਕ ਜਿਹੜਾ ਜਾਂਦਾ।
ਹਾਂਜੀ,
ਸੋ ਸਾਹ ਸਾਹਿਬ ਆਪਾਂ ਚੱਲੀਏ, ਝੱਜ ਸਾਹਿਬ ਆਪਾਂ ਦੇਖੀਏ ਜਿਹੜੀ ਤੁਹਾਡੀ ਇਸ ਵੇਲੇ ਅੱਜ ਦੀ ਜਿਹੜੀ ਸਾਡਾ ਵਿਸ਼ਾ ਵੀ ਸਾਡਾ ਉਸੇ ਚੀਜ਼ ਨੂੰ ਛੂਹਣ ਦਾ ਹੈ ਕਿ brown sugar, ਸ਼ੁੱਧ ਖੰਡ, desi khand, ਜਿਹੜੀ ਕਈ ਬਿਮਾਰੀਆਂ ਤੋਂ ਤੁਸੀਂ ਦੱਸਿਆ ਵੀ ਜੇ ਉਹ ਯੂਜ਼ ਕਰੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਉਹ ਕਿੱਦਾਂ ਤਿਆਰ ਹੁੰਦੀ ਆ, ਉਹਦੇ ਲਈ ਕਿੰਨੀ ਗੁਣਵੱਤਾ ਚਾਹੀਦੀ ਹੈ, ਕਿੱਦਾਂ ਉਹਦੇ ਰਸ ਤਿਆਰ ਹੁੰਦੀ ਹੈ, ਕਿੱਦਾਂ ਉਹਨੂੰ ਅੱਗੇ ਤੁਸੀਂ ਟ੍ਰੈਪ ਕਰਦੇ ਹੋ ਤੇ ਕਿਵੇਂ ਉਹ ਤਿਆਰ ਹੁੰਦੀ ਹੈ, ਆਪਾਂ ਸਾਰਾ ਕੁਝ ਜਾਣਨਾ ਤੁਹਾਨੂੰ ਦਿਖਾ ਲਓ ਪਹਿਲਾਂ। ਉਹ brown sugar ਜਿਹਨੂੰ desi khand ਵੀ ਕਹਿੰਦੇ ਆ, ਕਿਵੇਂ ਤਿਆਰ ਹੁੰਦੀ ਹੈ?
ਚਲੋ ਦੇਖੋ, ਉਧਰੋਂ ਰਾਬ ਪਾ ਕੇ ਇਹਨਾਂ ਦੇ ਸਲਾਈਜ਼ਰਾਂ 'ਚ ਪਾ ਦਈਦੀ ਆ। ਇਹਦੇ ਵਿੱਚ ਆ ਦੇਖੋ, ਆ ਮਾੜੇ ਖਿੱਚ ਇੱਧਰ ਨੂੰ ਮੁੰਡਿਆ, ਖਿੱਚ ਇੱਧਰ ਨੂੰ। ਇਹਦੇ ਵਿੱਚ ਚਾਰ ਦਿਨ ਪਹਿਲਾਂ ਪਾਈ ਸੀ ਆਪਾਂ ਰਾਬ, ਰਾਬ ਦੇ ਵਿੱਚੋਂ ਇਹਨੂੰ ਫਿਰ ਇੱਦਾਂ ਚਲਾਉਣਾ। ਇਹਨੇ ਹੁਣ ਜਿਹੜਾ ਉਹਦੇ ਵਿੱਚੋਂ ਜਿਹੜੀ ਮਤਲਬ ਖੰਡ ਜਿਹੜੀ ਆ, ਇਹਨੇ ਤਰਲ ਹੋ ਗਿਆ ਗਾੜਾ, ਤੇ ਹੁਣ ਇਹਦੇ ਵਿੱਚੋਂ ਆ ਖੰਡ ਚਮਕ ਰਹੀ ਆ। ਇਹਨੂੰ ਇੱਧਰ ਮਸ਼ੀਨ ਦੇ ਵਿੱਚ ਪਾ ਕੇ ਸਾਫ਼ ਕਰਨਾ।
ਇਹ ਚਾਚਾ ਜਿਵੇਂ ਤੁਸੀਂ ਦੱਸਿਆ ਵੀ ਇਹ ਮਸ਼ੀਨ ਦੇ ਨਾਲ ਇਹ ਮਿਕਸਰ ਹੋ ਰਹੀ ਆ, ਇਹ ਕਿੰਨੇ ਦਿਨ ਰਹਿੰਦੀ ਆ ਔਰ ਇਹਦਾ ਕੀ ਟੈਂਪਰੇਚਰ ਰੱਖਦੇ ਹੋ ਵੀ ਕਦੋਂ ਇਹਨੂੰ ਪਤਾ ਲੱਗ ਜਾਂਦਾ ਵੀ ਹੁਣ ਜਿਹੜੀ ਆ sugar ਤਿਆਰ ਹੋ ਚੁੱਕੀ ਹੈ?
ਹਾਂ, ਇਹ ਦੇਖਣ ਨੂੰ ਪਤਾ ਲੱਗ ਜਾਂਦਾ ਵੀ ਆਹ ਦਾਣਾ ਬਣ ਗਿਆ। ਹੁਣ ਦਾਣਾ ਆ ਇੱਧਰ, ਇੱਧਰੋਂ ਬਾਲਟੀਆਂ ਦੇ ਵਿੱਚ ਕੱਢਿਆ ਇਹ।
ਤੇ ਆਹ ਕੀ ਖੰਡ ਨਿਕਲ ਰਹੀ ਆ,
ਇਹ ਨਹੀਂ, ਇਹ ਵਿੱਚੇ ਸੀਰਾ, ਇਹ ਸਾਰਾ ਹੀ ਲੀਕਡ ਆ।
ਇਹ ਸਾਰਾ ਹੀ ਆ। ਹੂੰ
ਹਾਂ, ਇਹਦੇ ਉੱਤੋਂ ਇੱਧਰ ਮਸ਼ੀਨ ਚ ਆਉਣਾ, ਇੱਧਰ ਲਿਆਓ।
ਸੋ ਇਸ ਤੋਂ ਬਾਅਦ ਜਿਹੜਾ ਆ
ਆ ਉਹ ਦੇਖੋ ਮਸ਼ੀਨ ਦੇ ਵਿੱਚ ਆ। ਇਹਨੂੰ ਦੋ ਦੋ ਪਾਣੀ ਮਾਰਨੇ ਆ, ਇਹ ਥੋੜੀ ਚਿੱਟੀ ਹੋ ਜਾਂਦੀ। ਜੇ ਇੱਕ ਪਾਣੀ ਮਾਰੀਏ ਤਾਂ ਜ਼ਿਆਦਾ ਬਰਾਊਨ ਰੰਗ ਦੀ ਹੋ ਜਾਂਦੀ ਆ, ਪਰ ਸਾਡਾ ਅੱਧਾ ਕਿਲੋ ਖੰਡ ਘੱਟ ਜਾਂਦੀ ਆ, ਪਰ ਅਸੀਂ ਇਹਨੂੰ ਥੋੜੀ ਜਿਹੀ ਚਿੱਟੀ ਕਰ ਦਿੰਦੇ ਆ।
ਇਹ ਮਸ਼ੀਨ ਦੇ ਆਟੋਮੈਟਿਕ ਚੱਲਦੀ ਆ ਤੇ ਇਹ ਜਿਹੜਾ ਅੰਗਰੇਜ਼ ਸਿੰਘ ਇਹਦਾ ਕਾਰੀਗਰ ਆ ਖੰਡ ਬਣਾਉਣ ਲਈ। ਇਹ ਸਪੈਸ਼ਲ ਯੂਪੀ ਤੋਂ ਹੀ ਆਉਂਦੇ ਆ ਬੰਦੇ। ਹੁਣ ਇੱਥੇ ਵਾਲੇ ਤਾਂ ਨਹੀਂ ਰਹਿ ਗਏ, ਨਹੀਂ ਕਰਦੇ।
ਪੰਜਾਬੀ ਦਾ ਕਰਕੇ ਸਾਰੇ ਆਉਂਦੇ ਆ ਓਕੇ।
ਪਹਿਲਾਂ ਬਣਾਉਂਦੇ ਹੁੰਦੇ ਸੀ, ਪਰ ਹੁਣ ਪੰਜਾਬ ਦੇ ਵਿੱਚ ਹੈ ਹੀ ਨਹੀਂ।
ਆਹ ਚੀਜ਼ ਜਿਹੜੀ ਹੈ ਸਪੈਸ਼ਲ ਬੰਦਾ ਟੈਕਨੀਕਲੀ ਚਾਹੀਦਾ ਜਿਹਨੂੰ ਪੂਰਾ ਪਤਾ ਹੋਵੇ, ਕਿਉਂਕਿ ਹਰ ਚੀਜ਼ ਜਿਹੜੀ ਹੈ ਕਿੱਦਾਂ ਲਿਆਣਾ ਵੀ ਇੱਥੋਂ ਮਿਕਸ ਕਰਨਾ, ਕਿੱਧਰ ਇੱਧਰ ਕਰਨਾ, ਕਨਵਰਟ ਕਰਨਾ ਇੱਥੋਂ ਜਿਹੜੀ ਖੰਡ।
ਹਾਂ, ਚਾਹੀਦਾ ਚਾਹੀਦਾ ਬਿਲਕੁਲ ਬਿਲਕੁਲ।
ਅੱਛਾ, ਥੱਲੇ ਜਿਹੜਾ ਨਿਕਲਦਾ ਕੀ ਖੰਡ ਨਿਕਲ ਰਹੀ ਹੈ ਹੁਣ?
ਨਹੀਂ, ਹਜੇ ਨਹੀਂ ਨਿਕਲੀ। ਇੱਧਰ ਆਓ, ਇਹਦੇ ਚੋਂ ਆਹ ਸੀਰਾ ਨਿਕਲ ਰਿਹਾ, ਸੀਰਾ।
ਅੱਛਾ, ਆਹ ਜੋ ਨਿਕਲ ਰਿਹਾ ਸੀਰਾ ਆ।
ਹਾਂ, ਇਸ ਸੀਰੇ ਨੂੰ ਜੇ ਆਪਾਂ ਦੋ ਚਮਚੇ ਰੋਜ਼ ਪੀਂਦੇ ਆ ਤਾਂ ਕੈਂਸਰ ਨਹੀਂ ਹੁੰਦੀ।
ਓਕੇ। ਹੂੰ ਅੱਛਾ, ਮਤਲਬ ਖੰਡ ਦੇ ਨਾਲ ਨਾਲ ਜਿਹੜਾ ਉਹਦੇ ਵਿੱਚੋਂ ਆ ਤੱਤ ਨਿਕਲ ਰਿਹਾ ਸੀਰਾ ਆ।
ਇਹ ਹਾਂ, ਇਹ ਇਹ ਮਤਲਬ ਜਿਹੜਾ ਸੀਰਾ ਆ ਕਾਲੇ ਰੰਗ ਦਾ ਹੁੰਦਾ ਤੇ ਖੰਡ ਸਾਫ਼ ਹੋ ਜਾਣੀ ਆ।
ਹੂੰ ਖੰਡ ਸਾਫ਼ ਹੋ ਜਾਣੀ ਹੈ ਇਹ।
ਫਿਰ ਇਹ ਆਹ ਚੀਜ਼ ਬਣ ਜਾਣੀ। ਇੱਧਰ ਦੇਖੋ ਬੈਕ ਸਾਈਡ ਤੇ ਆਹ ਆਹ ਬਣ ਜਾਣੀ ਆ।
ਓਕੇ, ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਫਿਰ ਕਿਹੜੀ ਆ brown sugar ਜਾਂ ਜਿਹਨੂੰ ਕਹਿੰਦੇ desi khand, ਫਿਰ ਇਹ ਬਣ ਕੇ ਤਿਆਰ ਹੁੰਦੀ ਆ।
ਇਹ ਇਹਨੂੰ ਹਜੇ ਇਹਦੀ ਪ੍ਰਕਿਰਿਆ ਇਹ ਆ ਵੀ ਇਹਨੂੰ ਅਸੀਂ ਛਣਾਈ ਕਰਨੀ ਆ।
ਓਕੇ।
ਇਹਨੂੰ ਮਤਲਬ ਧੁੱਪੇ ਸੁਕਾਉਣਾ, ਸੁਕਾਉਣ ਤੋਂ ਬਾਅਦ ਇਹਨੂੰ ਛਾਨਣਾ, ਫਿਰ ਇਹ 'ਚ ਡਲੀ ਨਹੀਂ ਪੈਣੀ।
ਹੂੰ
ਉਹ ਦੇਖੋ, ਆਹ ਦੇਖਣ ਕੱਢਣ ਲੱਗਿਆ ਖੰਡ, ਉਹ ਥੱਲੇ ਡਿੱਗਦੀ ਆ। ਉੱਪਰੋਂ ਦੇਖੋ,
ਸੋ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਜਿਹੜਾ ਉਧਰੋਂ ਮਿਸ਼ਰਣ ਸੀ ਉਹ ਇੱਧਰ ਤੇ ਲਿਆਂਦਾ ਗਿਆ ਔਰ ਜਿਹੜੀ ਖੰਡ ਹੈ ਹੁਣ ਇੱਥੋਂ ਤਿਆਰ ਹੋ ਕੇ ਇੱਕ ਪਾਸੇ ਜਿਹੜਾ ਸੀਰਾ ਡਿੱਗ ਰਿਹਾ ਔਰ ਜਿਹੜੀ ਹੈ desi khand ਜਿਹਨੂੰ brown sugar ਕਹਿੰਦੇ ਆ, ਉਹ ਬਿਲਕੁਲ ਜਿਹੜੀ ਹੈ ਤਿਆਰ ਹੋ ਚੁੱਕੀ ਆ। ਕਿਉਂਕਿ ਇਹ ਜਿਹੜੀ ਕਹਿੰਦੇ sugar ਆ, ਇਹ ਬਹੁਤ ਸਾਰੀਆਂ ਬਿਮਾਰੀਆਂ ਲਈ ਜਾਂ ਕੈਂਸਰ ਦੀ ਗੱਲ ਕਰੀਏ, ਸੁਣਨ ਵਿੱਚ ਤਾਂ ਇਹ ਵੀ ਆਇਆ ਸੀ ਜਿਹੜੇ ਪੰਜਾਬ ਦੇ ਨਹੀਂ ਬਲਕਿ ਦੁਨੀਆ ਦੇ ਕ੍ਰਿਕਟਰ ਰਹੇ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਵਰਲਡ ਫੇਮਸ, ਜਿਨ੍ਹਾਂ ਨੂੰ ਪੰਜਾਬ ਦੀ ਰਾਜਨੀਤੀ ਵਿੱਚ ਵੀ ਵੱਡੇ ਨਾਂ ਨਾਲ ਜਾਣਿਆ ਜਾਂਦਾ, ਉਹਨਾਂ ਦੀ ਵਾਈਫ ਡਾਕਟਰ ਜਿਹੜੀ ਆਪ ਡਾਕਟਰ ਸੀ ਨਵਜੋਤ ਕੌਰ ਸਿੱਧੂ, ਉਹਨਾਂ ਨੂੰ ਕੈਂਸਰ ਹੋ ਗਿਆ ਸੀ ਤੇ ਉਹਨਾਂ ਨੇ ਕਹਿੰਦੇ ਦੇਸੀ ਇਹੀ ਖੰਡ ਯੂਜ਼ ਕੀਤੀ ਸੀ ਔਰ ਜਿਹੜੀ ਅੱਜ ਉਹ ਠੀਕ ਹੋਈ ਹੈ। ਸੋ ਇਹ ਗੱਲਾਂ ਵੀ ਜਿਹੜੀਆਂ ਵਾਕਈ ਸਾਡੇ ਲਈ ਤੱਥ ਬਣਦੀਆਂ, ਕਿਉਂਕਿ ਇਹ ਜਿਹੜੀ ਖੰਡ ਹੈ ਤੁਹਾਨੂੰ ਆਮ ਬਾਜ਼ਾਰਾਂ 'ਚ ਜਿਹੜੀ ਆਮ ਖੰਡ ਮਿਲਦੀ ਆ ਉਹਦੇ ਨਾਲੋਂ ਇਹਦੇ ਵਿੱਚ ਬਹੁਤ ਫਰਕ ਹੈ, ਕਾਫੀ ਤੱਥ ਹੁੰਦੇ ਆ।
ਇਹਦੇ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਇਹ ਪਿਓਰ ਸ਼ੁੱਧ ਆ।
ਬਿਲਕੁਲ। ਅੱਛਾ, ਓਕੇ। ਹੂੰ ਹੂੰ ਓਕੇ।
ਜਿਵੇਂ ਗੁੜ ਸ਼ੁੱਧ ਆ, ਉਸੇ ਤਰ੍ਹਾਂ ਇਹ ਪਿਓਰ ਸ਼ੁੱਧ ਹੈ
ਮਤਲਬ ਜਿਵੇਂ ਆਮ ਗੁੜ ਦੇ ਵਿੱਚ ਬਣਾਉਂਦੇ ਮਿਕਸ ਕਰ ਦਿੰਦੇ ਆ, ਕੋਈ ਕੁਛ ਪਾ ਦਿੰਦਾ ਕੋਈ ਚੱਲੇ, ਇਵੇਂ ਹੀ ਜਿਹੜਾ ਇਹ ਖੰਡ ਆ ਉਦਾਂ ਹੀ ਆਉਂਦੀ ਆ।
ਬਿਲਕੁਲ ਉਹੀ।
ਉਹ ਚੀਜ਼ ਬਣ
ਮਤਲਬ ਇਹਦੇ ਵਿੱਚ ਕੋਈ ਵੀ ਕੈਮੀਕਲ ਜਾਂ ਕੋਈ ਖਾ ਮਤਲਬ ਕੁਛ ਵੀ ਨਹੀਂ ਹੈਗਾ।
ਕੁਛ ਕੁਛ ਨਹੀਂ ਵੀ ਨਹੀਂ ਪੈਂਦਾ, ਇਹ ਰਸ ਤੋਂ ਸਿੱਧਾ ਹੀ ਗੰਨੇ ਦੇ ਰਸ ਤੋਂ ਪਾਤਾ।
ਜੋ ਕੁਦਰਤ ਨੇ ਜੋ ਗੰਨੇ 'ਚ ਪੈਦਾ ਕੀਤਾ, ਉਹ ਤੋਂ ਮਿਠਾਸ ਬਣ ਕੇ ਇਹ ਚੀਜ਼ ਬਣ ਰਹੀ ਹੈ।
ਬਿਲਕੁਲ। ਸੋ ਤੁਸੀਂ ਇਹ ਦੱਸਦੇ ਜਿਹੜੀ ਗੰਨੇ ਤੋਂ ਸਿੱਧਾ ਰਸ ਜਿਹੜੀ ਬਣਦੀ ਆ, ਉਹ ਜਿਵੇਂ ਜਿਹੜੇ ਆਮ ਤੌਰ ਤੇ ਕਹਿ ਦਿੰਦੇ ਗੁੜ ਦੇ ਵਿੱਚ ਫਲਾਨਾ ਰਸ ਪੈਂਦਾ, ਉਹ 'ਚ ਆਹ ਚੀਜ਼ ਪੈਂਦੀ ਆ, ਉਹ 'ਚ ਆਹ ਫਲਾਨਾ ਪੱਤੇ ਪੈਂਦੇ, ਕਈ ਚੀਜ਼ਾਂ ਇਹ ਕਹਿ ਦਿੰਦੇ। ਬਹੁਤ ਸਾਰੇ ਜਿਹੜੇ ਬੇਲਣਿਆਂ ਦੇ ਜਿਹੜੇ ਲੋਕ ਕੰਮ ਕਰਦੇ ਆ ਉਹ ਕਈ ਚੀਜ਼ਾਂ ਮਿਕਸ ਕਰਦੇ, ਪਰ ਇੱਥੇ ਜਿਹੜਾ ਕੋ ਕੁਝ ਵੀ ਮਿਕਸ ਨਹੀਂ ਹੁੰਦਾ, ਸਿਰਫ ਗੰਨੇ ਦੇ ਰਸ ਤੋਂ ਸਿੱਧਾ ਹੀ ਇੱਥੇ ਆ ਕੇ ਜਿਹੜੀਆਂ ਮਸ਼ੀਨਾਂ ਥਰੂ ਤੁਹਾਨੂੰ ਮਸ਼ੀਨਾਂ ਦਿਖਾਲੀਆਂ ਤੇ ਤਿਆਰ ਹੁੰਦੀਆਂ। ਤੇ ਇਹ ਤੁਸੀਂ ਦੇਖ ਸਕਦੇ ਹੋ ਖੰਡ ਜਿਹੜੀ ਆ ਬਰਾਊਨ ਖੰਡ ਦੇ ਤੌਰ ਤੇ ਵੀ ਗੱਲ ਕਰ ਲਈਏ ਜਾਂ ਫਿਰ desi khand ਹੈ, ਤੁਹਾਨੂੰ ਦੇਖਣ ਨੂੰ ਲੱਗਦਾ ਹੋਵੇਗਾ ਵਾਈਟ ਕਲਰ 'ਚ ਹੈ, ਪਰ ਇਹ ਬਿਲਕੁਲ ਸ਼ੁੱਧ ਤੇ ਦੇਸੀ ਹੈ। ਇਹ ਖੰਡ ਝੱਜ ਸਾਹਿਬ, ਜਿਹੜੀ ਆ desi khand ਆਪਾਂ ਤੇ ਜਿਹੜਾ ਚਿੱਟੀ ਖੰਡ ਆ ਮਾਰਕੀਟ 'ਚੋਂ ਮਿਲਦੀ ਆ, ਉਹਦੇ ਤੇ ਗੱਲ ਕਰੀਏ ਤੇ ਕਿੰਨਾ ਕੁ ਡਿਫਰੈਂਸ ਹੈ? ਲੋਕ ਕਿਉਂ ਮਤਲਬ ਇਹ ਚੀਜ਼ ਨੂੰ ਜ਼ਿਆਦਾ ਕਹਿਣਗੇ? ਕੋਈ ਕਹਿਣਾ ਵਾਈਟ ਤੇ ਵਾਈਟ ਹੀ ਹੈ, ਵੀ ਵਾਈਟ ਹੀ ਆ।
ਦੇਖੋ, ਇਹਦੇ ਵਿੱਚ ਕੁਝ ਕੈਮੀਕਲ ਨਹੀਂ ਹੈਗਾ ਕਿ ਉਹ ਸ਼ੁੱਧ ਹੈ। ਉਹਦੇ ਵਿੱਚ ਤਾਂ ਬਹੁਤ ਚੀਜ਼ਾਂ ਪੈਂਦੀਆਂ, ਉਹ ਸਾਡੀ ਸਿਹਤ ਲਈ ਨੁਕਸਾਨ ਆ ਲੋਕਾਂ ਨੂੰ, ਜਿਹੜੀ sugar ਦੇ ਵੀ ਸਮੱਸਿਆ, ਇਹ ਨਾ ਇਹ ਖਾਣ ਨਾਲ sugar ਨਹੀਂ ਹੋਊਗੀ।
ਮਤਲਬ ਜਿਹੜੀ ਗੰਨਾ ਮਿੱਲਾਂ ਦੇ ਵਿੱਚ ਬਣਦੀ ਖੰਡ ਤੇ ਉਹ ਜਿਹਦੇ ਵਿੱਚ ਕੈਮੀਕਲ ਹੁੰਦੇ, ਤੇ ਜਿਹੜੀ ਆ ਤੁਸੀਂ ਘਰ ਆਪ ਬਣਾ ਰਹੇ ਹੋ ਆਪਣੀਆਂ ਮਸ਼ੀਨਾਂ ਰਾਹੀਂ,
ਇੱਕ ਕੁਇੰਟਲ ਗੰਨੇ ਚੋਂ ਦਸ ਕਿਲੋ ਖੰਡ ਕੱਢੀ ਜਾਂਦੇ ਆ, ਸਾਡੀ ਨਿਕਲਦੀ ਆ ਪੰਜ ਤੋਂ ਸਾਢੇ ਪੰਜ।
ਮਤਲਬ ਇੱਕ ਇੱਕ ਕੁਆਂਟਲ ਚੋਂ ਪੰਜ ਕਿਲੋ ਖੰਡ ਨਿਕਲਦੀ ਹੈ ਤੇ ਉਹ ਕੱਢਦੇ ਦਸ ਕਿਲੋ, ਕਿਉਂਕਿ ਉਹ ਮਿਕਸ ਕਰਦੇ ਆ, ਕੈਮੀਕਲ ਮਿਕਸ ਹੁੰਦੇ ਆ।
ਬਹੁਤ ਕੁਝ ਕਰਦੇ ਆ, ਉਹਨਾਂ ਦੇ ਬਾਰੇ ਨਹੀਂ ਆਪਾਂ ਕਹਿ ਸਕਦੇ, ਕਹਿ ਨਹੀਂ ਸਕਦੇ, ਅਸੀਂ ਵੀ ਖਾਂਦੇ ਰਹੇ ਹਾਂ।
ਬਿਲਕੁਲ, ਉਹ ਤਾਂ ਆਮ ਤੇ ਹੁਣ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ 'ਚ ਉਹੀ ਚੱਲਦੀ ਆ।
ਜਦੋਂ ਹੁਣ ਲੋਕਾਂ ਨੂੰ ਪਤਾ ਲੱਗਾ ਵੀ ਉਹ ਜ਼ਹਿਰ ਆ, ਤਾਂ ਲੋਕੀ ਗੁੜ ਵੱਲ ਨੂੰ ਹੋਏ ਆ। ਤੇ ਹੁਣ ਅਸੀਂ ਚਾਹੁੰਦੇ ਆ ਲੋਕੀ, ਆਮ ਲੋਕ ਇੱਕ ਸੌ ਵੀਹ ਰੁਪਏ ਨੂੰ ਸ਼ੱਕਰ ਵੇਚ ਰਹੇ ਆ, ਅਸੀਂ ਇੱਕ ਸੌ ਦਸ ਨੂੰ ਖੰਡ ਵੇਚ ਰਹੇ ਆ।
ਪਰ ਜੇ ਗੱਲ ਕਰੀਏ ਸਿਹਤ ਦੇ ਲਈ ਇਹਦੀ ਕੋਈ ਮੁੱਲ ਨਹੀਂ ਹੁੰਦਾ, ਕਿਉਂਕਿ ਜੇ ਕੈਮੀਕਲ ਸ਼ੁੱਧ ਹੈ, ਸਾਨੂੰ ਰੋਗਾਂ ਤੋਂ ਰਹਿਤ ਹੈ ਇਹ, ਕੋਈ ਬਿਮਾਰੀਆਂ ਜਿਹੜੀਆਂ ਲੱਗੀਆਂ ਉਹ ਤੋਂ, ਜਿਵੇਂ ਕੈਂਸਰ ਦੀ ਗੱਲ ਕਰਦੇ ਹਾਂ ਜਾਂ ਹੋਰ ਕੋਈ ਬਿਮਾਰੀਆਂ ਤੋਂ ਇਹ ਬਚਾਉਂਦੀ ਹੈ, ਤਾਂ ਇੱਕ ਸੌ ਵੀਹ ਵੀ ਕੁਛ ਨਹੀਂ, ਕਿਉਂਕਿ ਬਿਮਾਰੀਆਂ ਤੇ ਅਸੀਂ ਲੱਖਾਂ ਰੁਪਏ ਖਰਚ।
ਨਹੀਂ, ਇੱਕ ਸੌ ਵੀਹ ਨਹੀਂ, ਇੱਕ ਸੌ ਦਸ ਨੂੰ
ਇੱਕ ਸੌ ਦਸ ਨੂੰ, ਓਕੇ, ਇਹ ਤਾਂ ਹੋਰ ਵੀ ਘੱਟ ਆ।
ਉਹ ਸ਼ੱਕਰ ਸ਼ੱਕਰ ਵੇਚਦੇ ਇੱਕ ਸੌ ਵੀਹ ਨੂੰ।
ਸ਼ੱਕਰ ਉਹ ਤਾਂ ਡੇਢ ਸੌ ਤੱਕ ਵੀ ਵੇਚੀ ਆ।
ਜੇ ਅਸੀਂ ਉਹਦੇ ਹਿਸਾਬ ਨਾਲ ਚੱਲੀਏ ਤਾਂ ਇਹ ਡੇਢ ਸੌ ਨੂੰ ਵਿਕਣੀ ਚਾਹੀਦੀ ਆ।
ਸੋ ਆਪਾਂ ਜੱਜ ਸਾਹਿਬ ਹੁਣ ਦੇਖੀਏ ਵੀ ਖੰਡ ਦੇਸੀ ਕਿੱਦਾਂ ਬਣੀ ਆ, ਸਾਰੀ ਪ੍ਰਕਿਰਿਆ ਤੁਸੀਂ ਦੱਸੀ ਆ, ਤੇ ਤੁਹਾਡੇ ਹੱਥ ਵਿੱਚ ਮੈਂ ਦੇਖ ਰਿਹਾ ਖੰਡ ਦਾ ਪੈਕ ਵੀ ਆ। ਜੇ ਕਿਸੇ ਨੇ ਇਹਨੂੰ ਪੰਜਾਬ ਤੋਂ ਇਲਾਵਾ ਹੋਰ ਕਿਤੇ ਜਾਂ ਵਿਦੇਸ਼ਾਂ ਵਿੱਚ ਮੰਗਵਾਉਣਾ ਹੋਵੇ, ਉਹਦਾ ਕੋਈ ਅਰੇਂਜਮੈਂਟ ਹੈ? ਕੋਈ ਬੰਦਾ ਬਾਹਰੋਂ ਆਰਡਰ ਕਰਦਾ ਕਿ ਚਾਚਾ ਸਾਹਿਬ ਇੰਨੀ ਖੰਡ ਭੇਜ ਦਿਓ, ਇੰਨਾ ਗੁੜ ਭੇਜ ਦਿਓ, ਉਹਦਾ ਕੀ ਪ੍ਰਬੰਧ ਹੈ?
ਅਸੀਂ ਜਿਹੜਾ ਤਾਂ ਬਾਹਰਲੀਆਂ ਕੰਟਰੀ ਉਹਨਾਂ ਨੂੰ ਤਾਂ ਕੋਰੀਅਰ ਕਰਨਾ ਪੈਂਦਾ, ਅਤੇ ਜਿਹੜਾ ਇੱਥੇ ਪੰਜਾਬ 'ਚ ਆ ਜਾਂ ਆਪਣੇ ਹਿੰਦੁਸਤਾਨ 'ਚ ਆ, ਉਹਨਾਂ ਨੂੰ ਅਸੀਂ ਟਰਾਂਸਪੋਰਟਰਾਂ ਭੇਜਦੇ ਹਾਂ, ਕਿਉਂਕਿ ਟਰਾਂਸਪੋਰਟ ਦੇ ਬੜਾ ਸਸਤਾ ਪੈਂਦਾ ਅਤੇ ਬਹੁਤ ਬੰਦੇ ਨੂੰ ਅਸੀਂ ਭੇਜ ਰਹੇ ਹਾਂ ਪੈਕਿੰਗ ਕਰਕੇ।
ਤੇ ਨਾਲ ਹੀ ਇੱਕ ਮੈਂ ਮੇਰੇ ਮਨ 'ਚ ਇੱਕ ਸਵਾਲ ਖੜਾ ਹੁੰਦਾ ਹੈ ਕਿ ਜਿਹੜਾ ਗੁੜ ਦਾ ਗੁੜ ਦੀ ਕੁਆਲਿਟੀ ਕਦੋਂ ਤੇ ਕਿੱਦਾਂ ਬਣਦੀ ਹੈ, ਕੀ ਉਹਦੇ ਵਿੱਚ ਗੁਣਵੱਤਾ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਗੁੜ ਵਧੀਆ, ਜਿਵੇਂ ਆਪਾਂ ਬਣਾਉਂਦੇ ਆ ਵੀ ਬਿਨਾਂ ਕੈਮੀਕਲਸ ਤੋਂ ਬਣਦੇ ਆ, ਕੀ ਗੰਨੇ ਦੇ ਵਿੱਚ ਜਾਂ ਗੁੜ 'ਚ ਕੀ ਕੁਆਲਿਟੀ ਹੋਣੀ ਚਾਹੀਦੀ ਹੈ?
ਦੇਖੋ, ਜਿਹੜਾ ਗੰਨਾ ਆ, ਇਹ ਜਦੋਂ ਥੱਲਿਓਂ ਆਹ ਦਿਖਾਇਓ ਗੰਨਾ, ਇਹਦੇ ਵਿੱਚ ਆ ਬਰੀਕ ਬਰੀਕ ਹੈ ਜਿਹੜੇ ਆਏ ਆ, ਆਹ ਧਾਗੇ ਜਿਹੇ ਨਹੀਂ ਹੁੰਦੇ, ਇਹ ਸਮਝ ਲਓ ਨਾੜਾਂ ਆ।
ਓਕੇ। ਹੂੰ ਹੂੰ
ਇਹ ਜਿਵੇਂ ਆਹ ਚੀਜ਼ ਆ ਬਰੀਕ ਬਰੀਕ ਆ, ਇਹ ਗੰਨੇ ਦੇ ਵਿੱਚ ਨਾੜਾਂ ਆ ਸਮਝ ਲਓ।
ਹੂੰ
ਇਹ ਥੱਲਿਓਂ ਗੰਨਾ ਜਦੋਂ ਇੱਥੇ ਧਰਤੀ ਨਾਲ ਹੁੰਦਾ ਲੱਗਾ ਆ, ਇਹਦੇ ਇਹਨੇ ਥੱਲਿਓਂ ਉੱਪਰ ਨੂੰ ਮਿਠਾਸ ਭੇਜਣੀ ਹੁੰਦੀ ਆ।
ਅੱਛਾ।
ਜਿੰਨਾ ਚਿਰ ਗਰਮੀ ਪੈਣੀ ਆ, ਉਨਾ ਚਿਰ ਗੰਨੇ ਵਧੀ ਜਾਣਾ, ਅਤੇ ਇਹਦੀ ਕੁਆਲਿਟੀ ਉਦੋਂ ਬਣਨ ਲੱਗਣੀ ਆ ਜਦੋਂ ਠੰਡ ਪੈਣ ਲੱਗ ਪੈਣੀ ਆ, ਅਤੇ ਫਿਰ ਇਹਦੀ ਜਿਹੜੀ ਕੁਆਲਿਟੀ ਆ ਗੁੜ ਦੀ ਵਧੀਆ ਬਣਨੀ ਆ।
ਹੂੰ ਅੱਛਾ।
ਇਸ ਵਾਰੀ ਬੜਾ ਅਸੀਂ ਵੀ ਪਰੇਸ਼ਾਨ ਰਹੇ ਹਾਂ, ਬੜੀ ਦਿੱਕਤ ਆਈ ਆ, ਹੋਰ ਲੋਕਾਂ ਨੂੰ ਵੀ ਬਹੁਤ ਆਈ ਆ। ਅਤੇ ਇਹ ਗੁੜ ਦੇ ਗੰਨਾ ਗਰਮੀ ਲੇਟ ਪੈਣ ਨਾਲ ਗੰਨਾ ਵਧੀ ਗਿਆ ਅਤੇ ਉਹਦੀ ਕੁਆਲਿਟੀ ਨਹੀਂ ਬਣੀ। ਅੱਗੇ ਅਕਤੂਬਰ ਦੇ ਐਂਡ 'ਤੇ ਠੰਡ ਪੈਣ ਲੱਗ ਪੈਂਦੀ ਸੀ, ਨਵੰਬਰ ਦੇ ਅੱਧ ਤੱਕ ਜਾਣੀ ਗੁੜ ਦੀ ਜਿਹੜੀ ਕੁਆਲਿਟੀ ਵਧੀਆ ਬਣਨ ਲੱਗ ਪੈਂਦੀ। ਇਸ ਵਾਰ ਅੱਧ ਦਸੰਬਰ ਤੱਕ ਬਣੀ ਆ। ਪਹਿਲਾਂ ਸਾਨੂੰ ਕਈ ਬੰਦਿਆਂ ਦਾ ਥੋੜਾ ਅਲੰਬਾ ਵੀ ਆਇਆ ਵੀ ਜੀ ਉਹ ਗੁੜ ਪੂਰਾ ਅੱਗੇ ਵਰਗਾ ਨਹੀਂ ਤੁਸੀਂ ਬਣਾਉਂਦੇ। ਬਣਾਉਂਦੇ ਸੀ ਪਰ ਉਹ ਚੀਜ਼ ਬਣਦੀ ਨਹੀਂ ਸੀ, ਕਿਉਂਕਿ ਗੰਨਾ ਕੱਚਾ ਰਹਿ ਰਿਹਾ ਸੀ। ਤੇ ਹੁਣ ਜੋ ਵੀ ਹੈਗਾ ਮਤਲਬ ਪਹਿਲਾਂ ਵਰਗਾ ਹੀ ਵਧੀਆ ਸ਼ੁੱਧ ਗੁੜ ਬਣ ਰਿਹਾ। ਹੁਣ ਰਿਹਾਇਸ਼ੀ ਗੁੜ ਆ, ਹੁਣ ਰਿਹਾਇਸ਼ੀ ਗੁੜ ਅਸੀਂ ਤਿਆਰ ਕਰ ਰਹੇ ਹਾਂ ਤੇ ਮਤਲਬ ਕੁਆਲਿਟੀ ਦੇ ਸਿਰ ਤੇ ਆ ਇਹਦੇ।
ਤੇ ਰਿਹਾਇਸ਼ੀ ਬਹੁਤ ਸਾਰੇ ਲੋਕ ਜਿੱਦਾਂ ਹੁਣ ਤਾਂ ਯੂਟਿਊਬ ਕੱਟਦੇ ਆ ਵੀ ਜਿੱਦਾਂ ਦੋ ਚਾਰ ਕਿਲੋ ਲੈ ਲਿਆ ਕਿਸੇ ਨੇ, ਹੁਣ ਮੋਹਰੇ ਰੱਖਣਾ ਵੀ ਅ, ਕਿਉਂਕਿ ਆ ਜਾ ਕੇ ਜ- ਦਸੰਬਰ 'ਚ ਜਾ ਕੇ ਫਿਰ ਗੁੜ ਜਿਹੜਾ ਬਣਨਾ, ਉਹ ਇਨ ਬਿਟਵੀਨ ਦੇ ਉਹ ਫਿਰ ਗੰਨਾ ਗੁੜ ਕਿੱਦਾਂ ਤਿਆਰ ਹੁੰਦਾ ਹੈ, ਕਿੰਨਾ ਹੁੰਦਾ?
ਜਿਹੜਾ ਗੁੜ ਆ ਹੁਣ ਰਿਹਾਇਸ਼ੀ ਗੁੜ ਤਿਆਰ ਹੋ ਰਿਹਾ, ਪਰ ਉਹਦੇ ਵਿੱਚ ਇੱਕ ਗੱਲ ਹੈ ਵੀ ਜੇ ਅਸੀਂ ਉੱਦਾਂ ਹੀ ਦੱਸਦੇ ਹਾਂ ਤਾਂ ਅਗਲਾ ਫੇਰ ਭੁੱਲ ਜਾਂਦਾ।
ਅੱਛਾ।
ਜਿਹੜਾ ਬੰਦਾ ਇੱਥੇ ਆਉਂਦਾ ਆ ਉਹਨੂੰ ਅਸੀਂ ਬੜੇ ਤਰੀਕੇ ਨਾਲ ਸਮਝਾ ਦਈਦਾ, ਜਾਂ ਅਗਲਾ ਸਾਨੂੰ ਫੋਨ ਕਰਕੇ ਪੁੱਛ ਲਵੇ ਫੇਰ ਦੱਸ ਸਕਦੇ ਆ। ਜੇ ਹੁਣ ਵੀਡੀਓ ਦੇ ਵਿੱਚ ਲੰਬੀ ਬਹੁਤ ਜਾਣੀ ਆ, ਬੜਾ ਟਾਈਮ ਲੱਗ ਜਾਂਦਾ ਉਹਨੂੰ ਦੱਸਣ ਦਾ, ਸਮਝਾਉਣ ਦਾ। ਤੇ ਉਹਨੂੰ ਤੁਸੀਂ ਇੱਕ ਵਾਰੀ ਸੁਕਾ ਕੇ ਇੱਕ ਵਾਰੀ ਪੈਕ ਕਰ ਲਓ, ਮੈਂ ਕਹਿੰਦਾ ਤਿੰਨ ਦੋ ਸਾਲ, ਦੋ ਸੀਜ਼ਨ ਵੀ ਗੁੜ ਤੁ- ਤੁਹਾਡਾ ਖਰਾਬ ਨਹੀਂ ਹੋਊਗਾ।
ਓਕੇ, ਮਤਲਬ ਇਹ ਹੈ ਵੀ ਉਹਨੂੰ ਰੱਖਣ ਦੇ ਲਈ ਰਿਹਾਇਸ਼ੀ ਰੱਖਣਾ ਤਾਂ ਪਹਿਲਾਂ ਸੁਕਾ ਕੇ ਆਪਣਾ ਜਿਹੜੀ ਹੈ ਕੋਈ, ਹਾਂ, ਤਿੰਨ ਤਿੰਨ ਸਾਲ ਪਏ ਰਹਿੰਦੇ ਆ, ਹਾਂ।
ਹਾਂ, ਜਿਵੇਂ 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 ਆਪਣੇ ਚਿਪਸ ਵਗੈਰਾ ਨਹੀਂ ਦੋ ਦੋ ਸਾਲ ਤਿੰਨ ਤਿੰਨ ਸਾਲ ਪਏ ਰਹਿੰਦੇ ਆ, ਉਹਨਾਂ ਨੂੰ ਇਹ ਟਾਈਟ ਕਰਨਾ ਪੈਂਦਾ। ਉਹਦੇ ਉਹਦੇ ਲਈ ਦੱਸਾਂਗੇ, ਪਰ ਫੋਨ ਕਰੇ ਅਗਲਾ ਦੱਸ ਦਿਆਂਗੇ।
ਮਤਲਬ ਉਹਦੀ ਹੈ, ਮਤਲਬ ਉਹਦੀ ਪੂਰੀ ਜਾਣਕਾਰੀ ਲੈਣੀ ਪੈਂਦੀ ਤਾਂ ਫਿਰ ਰੱਖਿਆ ਜਾਂਦਾ।
ਹਾਂ ਹਾਂਜੀ।
ਤੇ ਚਾਚਾ ਸਾਹਿਬ, ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਵਿੱਚ ਘੁਲਾੜੀ ਤੇ ਆਉਣਾ ਹੋਵੇ, ਕੀ ਪਤਾ ਆ, ਕਿੱਥੇ ਆਵੇ, ਕੀ ਕੰਟੈਕਟ ਨੰਬਰ ਹੈ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਫੋਨ ਤੇ?
ਦੇਖੋ, ਜਿਹਨੇ ਤਾਂ ਸਾਡਾ ਹੈਗਾ ਪਿੰਡ ਗਹਿਲ ਮਜਾਰੀ, ਇਹ ਹੈਗਾ ਬੰਗਾ ਤਹਿਸੀਲ ਦੇ ਨੇੜੇ ਆ, ਬੰਗਾ ਸ਼ਹਿਰ ਆ, ਸਾਨੂੰ ਬੰਗਾ ਹਲਕਾ ਐਮ ਐਲ ਏ ਵੀ ਪੈਂਦਾ। ਇੱਧਰੋਂ ਜੇ ਆਉਣਾ ਹੋਵੇ ਲੁਧਿਆਣੇ ਤੋਂ ਤਾਂ ਫਿਲੌਰ, ਫਿਲੌਰ ਤੋਂ ਅੱਪਰਾ, ਅੱਪਰੇ ਤੋਂ ਮੁਕੰਦਪੁਰ, ਮੁਕੰਦਪੁਰ ਤੋਂ ਢਾਈ ਕਿਲੋਮੀਟਰ ਤੇ ਸਾਡਾ ਪਿੰਡ। ਜੇ ਬੰਗਿਆ ਸਾਈਡ ਤੋਂ ਆਉਣਾ ਹੋਵੇ ਤਾਂ ਬੰਗਿਆਂ ਤੋਂ ਪੰਜ ਕਿਲੋਮੀਟਰ ਤੇ ਆ, ਬੰਗਿਆਂ ਤੋਂ ਗੁਣਾਚੌਰ, ਗੁਣਾਚੌਰ ਤੋਂ ਨਾਲ ਹੀ ਸਾਡਾ ਪਿੰਡ ਆ ਤੇ ਸੌਖਾ ਹੈ ਟੋਲਣਾ। ਇਹ ਬੰਗਿਆਂ ਤੋਂ ਲੁਧਿਆਣੇ ਨੂੰ ਅਠਾਰਾਂ ਫੁੱਟਾ ਰੋਡ ਜਾਂਦਾ, ਡਬਲ ਰੋਡ ਆ। ਤੇ ਮ-
ਕਿ ਸੰਪਰਕ ਕੀ ਜੇ ਕਿਸੇ ਨੇ ਫੋਨ ਤੇ ਕਰਨਾ?
ਸੰਪਰਕ ਆ ਸਾਡਾ, ਦੇਖੋ ਟੈਲੀਫੋਨ ਨੰਬਰ ਲਿਖਿਓ ਆ ਅਠਾਨਵੇਂ ਇੱਕ ਸੌ ਇਕਤਾਲੀ ਉਣਾਸੀ ਦੋ ਸੌ ਇੱਕੀ, ਇੱਕ ਅਠਾਨਵੇਂ ਇੱਕ ਸੰਤਾਲੀ ਉਣਾਸੀ ਦੋ ਇੱਕੀ। ਤਾਂ ਆ chajj punjabi velna, ਜੇ ਕਿਸੇ ਨੇ ਲੋਕੇਸ਼ਨ ਭਰਨੀ ਆ, chajj punjabi velna ਲੋਕੇਸ਼ਨ ਭਰ ਕੇ ਵੀ ਇੱਥੇ ਆ ਸਕਦਾ।